ਤੇਰੇ ਦਾਸ ਦਾਸੀਆਂ ਆਏ ਆ ਖੁਦਾ, ਸਭ ਦੇ ਉੱਤੇ ਤੇਰਾ ਮਸਹ ਹੋ ਜਾਏ। ਪਿਆਰੇ ਖੁਦਾ, ਇਸ ਜਗ੍ਹਾ ਨੂੰ ਇਸੇ ਤਰ੍ਹਾਂ ਖੁਦਾ ਸੰਭਾਲ ਰੱਖਣ ਵਾਸਤੇ ਜੋ ਬੂਟੇ ਬੀਜੇ ਜਾਂਦੇ ਆ ਖੁਦਾ, ਤੂੰ ਉਹਨਾਂ ਦੀ ਪਰਵਰਿਸ਼ ਕਰਨਾ। ਕੋਈ ਵੀ ਐਸਾ ਆਦਮੀ ਨਾ ਹੋਵੇ ਖੁਦਾ ਜੋ ਕਿ ਇਸ ਜਗ੍ਹਾ ਖਲਲ ਪਾਵੇ। ਤੇਰੇ ਹੱਥਾਂ ਸੌਂਪਦੇ ਹਾਂ ਖੁਦਾ, ਸਾਡੇ ਲਈ ਵੀ ਖੁਦਾ ਜਗ੍ਹਾ ਤਿਆਰ ਕਰ, ਬਰਕਤ ਦੇ, ਬਰਕਤ ਦੇ, ਬਰਕਤ ਦੇ। ਜਿੰਨੇ ਵੀ ਇੱਥੇ ਆਏ ਆ, ਸਭ ਨੂੰ ਆਸ਼ੀਸ਼ ਕਰ। ਯਿਸੂ ਮਸੀਹ ਦੇ ਨਾਮ ਚ ਮੰਗਦੇ।
ਆਮੀਨ। ਆਓ ਹੁਣ ਆਪਾਂ ਸਾਡੇ ਕੌਂਸਲਰ ਸਾਹਿਬ ਔਰ ਸਾਡੇ ਆਦਰਨੀਯ ਬਿਸ਼ਪ ਸਾਹਿਬ ਜੀ ਸਾਰੇ ਮਿਲ ਕੇ ਜੋ ਇਹ ਬੂਟੇ ਲਾਏ ਜਾ ਰਹੇ ਆ, ਇਹ ਸਾਡੇ ਤਾਇਆ ਜਲਾਲ ਜੀ ਦੀ ਯਾਦ ਦੇ ਵਿੱਚ ਉਹਨਾਂ ਨੇ ਬੇਟੇ ਨੇ ਇਹ ਬੂਟਿਆਂ ਦੇ ਲਈ ਸਾਰਾ ਖਰਚਾ ਦਿੱਤਾ ਕਿ ਪੌਦੇ ਲਗਾਏ ਜਾਣ ਕਬਰਸਤਾਨ ਦੇ ਵਿੱਚ, ਤੇ ਉਹਨਾਂ ਦੀ ਬਦੌਲਤ ਇਹ ਲਗਾਏ ਜਾ ਰਹੇ ਆ ਔਰ ਤਾਏ ਜਲਾਲ ਜੀ ਦੀ ਯਾਦ ਦੇ ਵਿੱਚ ਲਗਾਏ ਜਾ ਰਹੇ ਆ। ਖੁਦਾ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪੋਤੇ ਪੋਤਿਆਂ ਨੂੰ, ਦੋਹਤਿਆਂ ਨੂੰ, ਸਾਰਿਆਂ ਨੂੰ ਖੁਦਾ ਸੰਭਾਲ ਕੇ ਰੱਖੇ ਅਤੇ ਖੁਦਾ ਆਪਣੀ ਵੱਡੀ ਬਰਕਤ ਉਹਨਾਂ ਦੇ ਘਰਾਣੇ ਦੇ ਉੱਤੇ ਦੇਵੇ। ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਆਓ ਜੀ। ਇੱਕ ਇੱਕ ਬੂਟਾ ਸਾਰੇ ਜਣੇ ਰੱਖੀ ਜਾਣਗੇ।
ਆਓ, ਆਓ। ਸਾਰੇ ਹੱਥ ਰੱਖ ਲਓ।
ਉਹ ਢੇਰ ਵਾਲੇ ਆ।
ਕਰ ਲਓ ਪਹਿਲਾਂ ਪੁੰਨੇ ਤੇ। ਪਾ ਦਿੰਦੇ, ਪਾ ਦਿੰਦੇ।
ਪਾਣੀ ਵੀ ਪਾ ਦਿਓ।
ਸਾਡੇ ਅੱਜ ਮਤਲਬ
ਨਹੀਂ, ਤੁਸੀਂ ਆਓ।
ਚਰਚ ਦੇ ਦਰਬਾਰੀ ਲਾਲ ਜੀ ਪ੍ਰਧਾਨ ਜੀ ਬੂਟਾ ਲਗਾ ਰਹੇ ਨੇ।
ਸੈਂਟਰ ਚ ਕਰ।
ਧੰਨਵਾਦ।
ਚਲ, ਬਸ।
ਲਓ ਜੀ, ਖੁਦਾ ਬਰਕਤ ਦੇਵੇ।
ਚਲੋ ਜੀ, ਪਾਓ ਮਿੱਟੀ ਪੁੱਤ, ਜਾਓ।
ਆ ਲੈ, ਕਹੀ ਇੱਧਰ ਦੇ ਜਰਾ ਮਾੜੀ।
ਕਹੀ ਦੇ ਦੇ ਜਰਾ। ਛੱਡੋ, ਕਹੀ ਲਿਆ ਮਾੜੀ ਜੀ।
ਉਹ ਜਿਹੜੀ ਖਿੱਚੋ ਜੀ, ਪਰੇ ਆ ਢੇਰ ਵਾਲੀ।
ਪਰਲੀ ਖਿੱਚੋ ਜੀ। ਚਲੋ, ਲਓ ਜੀ।
ਓਕੇ ਜੀ।
ਮੈਨੂੰ ਮਾਣ ਇੱਜ਼ਤ ਬਖਸ਼ਿਆ ਹੈਗਾ। ਚਲੋ, ਓਕੇ, thank you.
ਉਹ ਅੱਗੇ ਆ ਜਾਓ ਜੀ।
ਚਲੋ, ਹੁਣ ਅੱਗੇ ਵੀ ਚਲੋ।
ਉਹ ਵੀ ਜ਼ਰੂਰੀ ਹੈ।
ਇਹ ਆ ਲਓ ਫੜੋ।
ਹਾਂ ਹਾਂ, ਚਲੋ।
ਆ ਜਾਓ ਜੀ, ਕਿੱਧਰ ਗਏ ਵੀਡੀਓ ਵਾਲੇ ਆਪਣੇ?
ਉਹ ਆ।
ਆ ਲਓ ਕਹੀ।
ਚਲੋ।
ਛੱਡ ਛੱਡ।
ਛੱਡ ਦੋ, ਛੱਡ ਦੋ, ਬਸ ਕੋਈ ਨਹੀਂ ਕਿਤੇ ਨਹੀਂ ਜਾਂਦਾ। ਸਿੱਧਾ ਕਰ ਦੇਣਾ ਮੁੰਡਿਆਂ ਨੇ ਆਪੇ।
ਤੂੰ ਪਾਰਨਾ ਵਿੱਚ ਇਹ ਗਾਣੇ ਕੋਲ।
ਚਲੋ ਠੀਕ ਹੈ, ਆ ਪਾ ਦਿਓ ਇਹਦੇ ਨਾਲ ਥੋੜੀ।
ਕਹੀ ਨਾ ਪਾ ਦੋ ਭਾਜੀ ਕੋਈ।
ਬਸ, ਚਲ ਬਸ, ਬਹੁਤ ਹੈ। ਕਹੀ ਨਾਲ ਪਾ ਲੈਣੀ ਆ, ਕਹੀ ਨਾਲ ਪਾ ਲੈਣੀ ਆ।
ਆ ਢੇਰ ਜਿਹਾ ਪਾਓ ਸਗਾ ਢੇਰ। ਚਲੋ
ਚਲੋ, ਬਾਕੀ ਉਹਨਾਂ ਪਾ ਦਾਂਗੇ।
ਲਓ,
ਚਲੋ ਹੁਣ
ਇੱਧਰ ਆਓ ਜੀ। ਹੋ ਗਏ, ਚਲੋ ਇੱਧਰ ਜੀ। ਸਾਹਿਬ ਜੀ, ਇੱਧਰ ਆਓ ਮਹਾਰਾਜ, ਬੈਠਾ ਨਾ ਕਿ ਜਿਹੜੀ ਥੱਕ ਜਾਂਦੇ ਦੱਸੋ।
ਆਓ, ਇੱਧਰ ਆਓ, ਹਲੇ ਆ ਜਾਓ ਉਰੇ।
ਉਹਨੂੰ ਬਾਹਰ ਰਹਿਣ ਦੋ।
ਤੁਹਾਡਾ ਇਹ ਤਾਂ
ਸਾਹ ਲਾ ਦੇਣਾ।
ਉਹ ਖਜੂਰਾਂ ਲਾਈਆਂ ਉਧਰਲੇ ਪਾਸੇ ਸਾਰੀਆਂ।
ਖਜੂਰ ਉੱਧਰ ਕਰ ਲੈ ਬਸ।
ਦੁਬਾਰਾ ਨਾਲ ਆ ਗਈ।
ਇੱਧਰ ਆਓ।
ਭਾਜੀ ਆਓ ਤੁਸੀਂ ਵੀ। ਆ ਭਾਜੀ, ਉਹਨਾਂ ਨੂੰ ਕਰੋ।
ਆ ਜਾਓ ਇੱਥੇ।
ਆ ਜਾਓ ਜੀ, ਤੁਸੀਂ ਵੀ ਆ ਜਾਓ ਭਾਜੀ।
ਚਲੋ ਚੱਕੋ ਨਾਲ ਪਵਾਓ।
ਚਲੋ
ਮੇਰੇ ਕੋਲ
ਚਲੋ ਲਓ ਜੀ, ਆ ਫੜਾ ਲਓ ਜੀ।
ਉਹ ਸਾਰਿਆਂ ਦੀ ਬਣਾ ਲਈ। ਆ ਮੁੰਡੇ ਨੇ ਖਿੱਚਣਾ ਹੀ ਆ, ਪਵਾ ਲਾਂਗੇ। ਮੁੰਡੇ ਦੇ।
ਚਲੋ ਬਾਕੀ
ਚਲੋ ਜੀ, ਉੱਧਰ ਨੂੰ ਹੋ ਚੱਲਦੇ ਆ ਇਹਨੂੰ ਸਾਰੇ ਜਣੇ।
ਇੱਧਰ ਆ ਜਾਓ ਜੀ ਅਗਲੇ ਪਾਸੇ।
ਭਰੀ ਜਾਣੀ ਕੋਈ ਨਹੀਂ। ਡਾੜੋ ਬੇਲਚੇ ਨਾਲ ਭਰ ਦੇ।
ਆ ਜਾਓ ਇੱਥੇ।
ਆ ਬੇਲਚਾ ਉਰੇ ਲਈ ਜਰਾ ਸੁੱਖੇ, ਮਾੜਾ ਜਿਹਾ ਇਹਨੂੰ ਮਾੜਾ ਜਿਹਾ ਗਹਿਰਾ ਕਰ।
ਕਰਦੇ ਬਈ, ਛੋਟਾ ਹੈ।
ਲੈ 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 ਮੇਰੇ ਭਰਾ।
ਤਾਂ ਤੱਕ ਬੰਦਾ ਗਿਆਨ ਜੀ।
ਇਹ ਚ ਕੰਡੇ ਆ, ਕੰਡੇ ਆ, ਕੰਡੇ ਆ, ਧਿਆਨ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਚਲੋ।
ਇੱਕ ਮਿੰਟ ਜੀ, ਬਹੁਤ ਤਿੱਖੇ ਹੁੰਦੇ ਇਹ।
ਹਾਂਜੀ, ਰੁਕ ਜਾਓ ਤੁਸੀਂ ਜਰਾ।
ਮੈਂ ਕਿਹਾ ਲਿਫਾਫਾ ਨਹੀਂ ਉੱਤਰ ਜਾਵੇ ਨਾ।
ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਹਾਂ, ਚੱਕ ਹੋ ਗਿਆ।
ਕੱਲ ਟਾਈਟ ਬਹੁਤ ਸੀ ਮਿੱਟੀ, ਪਾਣੀ ਪਾ ਕੇ ਛੱਡਿਆ ਸੀ।
ਹਾਂ, ਹਾਂਜੀ ਭਾਈ।
ਚਲੋ
ਥੋੜਾ ਥੱਲੇ ਤੂੰ ਚਕਾ ਕੇ ਰਖਾ ਉਹਨੂੰ, ਕੰਡੇ ਲੱਗੇ ਚਾਚਾ, ਛੱਡ ਦੇ ਤੂੰ।
ਤੂੰ ਚੱਲ ਮਾੜਾ ਜਿਹਾ
ਉਹ ਥੱਲੇ
ਉਹ ਮਿੱਟੀ ਪਾ
ਥੱਲਿਓ ਪਾ ਲਾ,
ਜੜਾਂ ਜੜਾਂ ਨਾ ਹੋਵੇ, ਜੜਾਂ
ਦੇਣਗੇ, ਮਿੱਟੀ ਪਾ ਦੇਣਗੇ ਥੱਲੇ,
ਥੱਲਿਓ ਪਾ ਲਾ ਮਿੱਟੀ,
ਜੜਾਂ
ਮਿੱਟੀ ਫੜ ਲਾ, ਮਿੱਟੀ ਫੜ ਲਾ।
ਮਿੱਟੀ ਪਾ ਲੈਣਗੇ ਉਹ। ਪਾ ਲਾ ਨਾ ਵਿੱਚ ਉੱਪਰ।
ਹਾਂ, ਚੱਕੋ।
ਹਾਂ,
ਚਲੋ ਜੀ, ਸ਼ਾਬਾਸ਼ ਸ਼ਾਬਾਸ਼।
ਚਲੋ ਲੈ ਜੀ। ਛੱਡਾ ਹੀ
ਕਿੱਦਾਂ ਕਰ ਦੋ?
ਚਲੋ ਇੱਧਰ ਹੋ ਜਾਓ ਤੁਸੀਂ।
ਇਹ ਮਿੱਟੀ ਪਾਓ ਜਾਂ ਮਿੱਟੀ ਪੈ ਗਈ।
ਚਲੋ।
ਚਲੋ ਬਸ ਪਾ ਲਾ। ਖਾਦ ਵੀ ਪਾ, ਪਾਣੀ ਵੀ ਪਾ।
ਆਓ ਜੀ।
ਹੋਰ ਦੱਸੋ।
ਤੇ ਡੈਕੋਰੇਸ਼ਨ ਵਾਲੇ ਬੂਟੇ ਤਾਂ
ਇੱਧਰ ਤਾਂ ਨਹੀਂ ਜਾਣਾ।
ਸੋਹਣੇ ਲੱਗਣੇ ਆਉਂਦਾ ਆ, ਆਪਾਂ ਲੈ ਕੇ ਜਾਂਦੇ ਆ ਨਾ।
ਜ਼ਿਆਦਾ ਦੂਰ ਨਹੀਂ ਜਾਣੇ।
ਨਾ ਮੋਰੇ ਉਹ
ਉਹ ਜਿਹੜੇ ਲੰਬੇ ਲੰਬੇ ਵੱਡੇ ਆ, ਉਹ ਲਗਾਓ।
ਹਾਂਜੀ, ਹੁਣ ਪਾਮ ਦੇ
ਆਮ ਦੇ ਜਿਹੜੇ ਸੀਗੇ ਉਹ ਜਿਹੜੇ ਆ।
ਨਹੀਂ ਪਏ ਉਹ ਬਦਲੇ ਨਹੀਂ।
ਹੈਗੇ
ਲਾਉਣ ਲੱਗੇ ਉਦੋਂ ਕਿਹਾ ਸੀ ਵੀ ਤੁਸੀਂ ਦੱਸੋ ਕੀ ਲੋੜ ਹੈ। ਆਪਾਂ ਬੂਟੇ ਪਏ ਆ, ਉਹ ਖੜੇ ਕਰ ਦੇਣੇ। ਬਦਲ ਲੈਣੀ।
ਆਇਓ ਸਟੀਫਨ ਜੀ, ਇੱਕ ਹੋਰ ਰੱਖ ਦਈਏ।
ਸੋਹਣੇ ਲੱਗਦਾ ਜਦੋਂ ਵੀਡੀਓ ਬਣਾਉਂਦੇ।
ਮੈਂ ਅੱਛੀ ਬਣਾ ਬੇਟਾ।
ਬਹੁਤ ਵਧੀਆ।
ਅੱਛੀ ਕਰ ਦਈਏ।
ਹਾਂਜੀ।
ਅੱਛੀ ਕਰ ਦਈਏ।
ਆਹ ਬਣਦੀ ਪਈ ਹੈ, ਇੱਥੇ ਲਿੰਕ ਭੇਜ ਦਾਂਗਾ ਤੁਹਾਨੂੰ ਮੈਂ।
ਹੋਰ ਬਈ।
ਠੀਕ ਹੈ, ਠੀਕ ਹੈ, ਆ ਜਾਓ।
ਲਾਈਵ ਹੀ ਹੈ।
ਅੱਛਾ, ਠੀਕ।
ਨਾ ਪਾ ਫੇਰ ਇੱਕ ਚ।
ਕੋਈ ਨਹੀਂ।
ਇੱਥੇ ਸਾਰੇ ਖੜੇ ਹੋ ਜਾਣੇ ਪਹਿਲਾਂ ਲਾਈਨ 'ਚ।
ਅੱਗੇ ਵੀ ਜਗ੍ਹਾ ਹੈਗੀ ਵਿਹਲੀ। ਸੈਂਟਰ ਦੇ ਭਾਜੀ, ਸਿੱਧਾ ਜਿਹਾ ਕਰਕੇ, ਹਾਂਜੀ। ਚਲੋ ਜੀ।
ਕਹੀ ਉੱਚੀ ਬਾਬਾ।
ਆ ਲਿਆ, ਕਹੀ ਲਿਆ ਇੱਕ, ਕਹੀ ਉੱਥੋਂ ਅੰਦਰੋਂ ਕੱਢ ਲਓ। ਇੱਕ ਹੋਰ ਯਾਰ, ਇੱਕ ਹੋਰ ਹੋਣੀ।
ਕਹੀ ਲਿਆ ਕਾਕੇ।
ਠੀਕ ਹੋ ਗਿਆ। ਲਓ ਜੀ। ਅੱਛਾ, ਮਿੱਟੀ ਪਾਉਣੀ ਹੈ।
ਆ ਲਓ, ਇਹਨਾਂ ਵਿੱਚ ਹੀ ਪਾਓ। ਇਹਦੇ ਵਿੱਚ ਵੀ ਜੀ ਇੱਕ ਦੋ ਫੁੱਟ ਖਿੱਚ ਲਈ।
ਇਹ 'ਚ ਲਾਈਵ ਵੀ ਕਰ ਦਾਂਗੇ ਮੈਂ।
ਉਹ ਕਰ ਦੇਣਗੇ ਨਾ ਇੱਧਰ ਆਪਾਂ ਨੂੰ।
ਚਲੋ ਇਦਾਂ ਕਰ।
ਇੱਕ ਥਾਂ ਤੋਂ ਕਰਨਾ।
ਲਿੰਕ ਭੇਜ ਦਾਂਗਾ ਤੁਹਾਨੂੰ, ਲਾਈਵ ਹੀ ਹੈ।
ਹਾਂਜੀ, ਬਸ। ਬਸ ਕੋਈ ਗੱਲ ਨਹੀਂ, ਛੱਡ ਦਿਓ, ਮੁੰਡਾ ਪਾਉਂਦਾ।
ਉਹਦੀ।
ਕੰਡਿਆਂ ਵਾਲੇ ਆਪਾਂ ਬਾਅਦ ਚ ਲਾ ਲਈਏ। ਆਪਾਂ ਤੁਸੀਂ ਆਹ ਲਾਓ ਪਹਿਲਾਂ।
ਅੱਛਾ, ਕੰਡਿਆਂ ਵਾਲੀ।
ਕੰਡਿਆਂ ਵਾਲੀ ਫਿਰ ਦਿੱਕਤ ਹੁੰਦੀ ਆਪਾਂ ਨੂੰ। ਫਿਰ ਆਹ ਚੱਕ ਲੈਂਦੇ। ਨਾ ਨਾ, ਆ ਜਾ ਬਈ। ਆ ਜਾ, ਉਰੇ ਆ ਜਾ। ਤੁਸੀਂ ਆਪੋ ਤਿੰਨੇ ਹੀ ਹੋ ਜਾਓ।
ਕੋਈ ਨਹੀਂ, ਆਪਾਂ ਤੁਸੀਂ ਆ।
ਡੈਨੀਅਲ ਨੂੰ ਲਵੋ ਨਾਲ ਤੇ ਭੱਟੀ ਸਾਹਿਬ ਨੂੰ ਲਵੋ ਨਾਲ।
ਆ ਜਾਓ, ਆ ਜਾਓ, ਚੱਲੇ, ਆ ਜਾ।
ਆ ਜਾ ਰੋਣੇ, ਆ ਜਾ ਤੂੰ ਵੀ ਨਾਲ। ਆ ਜੀ, ਉਹਨੇ ਨਾਲ ਹੋ ਸਾਰਿਆਂ ਨੂੰ। ਤੁਸੀਂ ਉਹ ਚਲੋ ਜੀ।
ਇੱਕ ਮਿੰਟ, ਆਹ ਲਾ ਦੀ ਲਿਫਾਫਾ।
ਆਹ ਲਾ ਲਾ
ਲਾ ਦੇ।
ਪਤਾ ਨਹੀਂ ਦਿੰਦਾ।
ਕੋਈ ਜੜ ਨਹੀਂ ਜਾਣ ਦਿੰਦਾ।
ਲਓ ਜੀ, ਸ਼ੁਰੂ ਕਰੋ।
ਇਹਨੂੰ ਸਿੱਧਾ ਕਰ ਹੈ ਨਾ।
ਬਸ ਠੀਕ।
ਚਲੋ ਜੀ, ਪਾਓ।
ਆ ਲਓ, ਆ ਲਓ ਜੀ, ਚਲੋ।
ਉਧਰ ਦੇਖੋ।
ਕਹੀ ਹੈਗੀ ਉਹਨਾਂ ਦੀ।
ਕਿੱਧਰ ਰਹਿੰਦੇ? ਇੱਥੇ ਆ ਜਾਓ ਸਾਹਮਣੇ।
ਹੁਣ ਹੋ।
ਤੂੰ ਵੀ ਆ ਜਾ।
ਬਸ ਕੋਈ ਗੱਲ ਨਹੀਂ।
ਉਹ ਆ ਜਾ, ਆ ਜਾ।
ਉਹ ਉਧਰ ਹੋ ਚੱਲਾਂਗੇ ਅਸੀਂ। ਆਹ ਨਾਲ ਆਈ ਜਾਂਦੇ ਅਸੀਂ ਵੀ। ਅਸੀਂ ਵੀ ਨਾਲ ਆਈ ਜਾਂਦੇ ਹਾਂ। ਚਲੋ ਜੀ। ਉਹ ਨਿੰਬੂ ਦਾ ਅਸੀਂ ਇੱਕ ਆਹ ਲਾ ਲਓ ਆ ਕੇ। ਇਹ ਜਿਹੜਾ ਟੋਇਆ ਵੱਡਾ ਆ, ਇਹਦਾ ਬੂਟਾ ਛੋਟਾ ਆ। ਹੋਰ ਨਾ? ਹਾਂ।
ਢੇਰ ਪਾ ਦੇ ਉਹ ਚ ਨਾਲ।
ਢੇਰ ਪਾਓ ਪਹਿਲਾਂ ਥੱਲੇ। ਉਹ ਕਿਉਂ ਢੇਰ ਲੈ ਕੇ ਆ ਥੋੜ੍ਹਾ ਜਿਹਾ। ਲੈ ਆ ਇੱਧਰ, ਰਵਾਨਾ ਲੈ ਆ। ਆ ਬਿੱਟੂ, ਆ ਜਾ ਉਰੇ।
ਸੌਖਾ ਹੋ ਜਾਣਾ।
ਉਹ ਬਾਈ ਢੇਰੀ ਕਰੀ ਥੋੜ੍ਹਾ ਜਿਹਾ ਪਾ ਦੇ
ਉਹ NRI ਬੰਦੇ ਨੇ ਵਿੱਚ, ਚਾਰ ਕੁ ਬੇਲਚੇ ਪਾ ਦੇ।
ਬਸ ਆਹ ਲਿਆਂਦਾ ਹੋਇਆ ਸੀ। ਹੋਰ
ਵਾਹ, ਬਹੁਤ ਹੈ। ਵਾਹ, ਵਾਹ, ਵਾਹ।
ਖਾ ਵੀ ਲਿਓ।
ਵਾਹ ਚਲੋ।
ਵਾਹ, ਵਾਹ, ਵਾਹ। ਰੱਖੋ ਭਾਈ। ਰੱਖੋ ਜੀ, ਇਹਨੂੰ ਮਾੜਾ ਮਿਕਸ ਕਰ ਦਿਓ।
ਆਹ ਦੇਖੋ, ਮੈਂ ਲਾਤੇ ਆ, ਤੁਸੀਂ ਆਹ ਬੰਦਿਆਂ ਨੂੰ ਲਾਓ ਨਵੇਂ ਜਿਹੜੇ ਆਏ।
ਰੱਖੋ ਤੁਸੀਂ ਵੀ।
ਲਓ ਜੀ।
ਚਲੋ ਜੀ।
ਸਾਰਿਆਂ ਤੋਂ ਲਵਾਈ ਜਾਣੇ। ਗੱਭੇ ਜਿਹੇ ਰੱਖ ਦਿਓ ਬਸ। ਥੋੜ੍ਹਾ ਹੋਰ ਪਾ ਦਿਓ ਮਿੱਟੀ, ਥੋੜ੍ਹੀ ਹੋਰ ਮਿੱਟੀ ਪਾ ਦਿਓ ਥੱਲੇ, ਥੱਲੇ ਹੋਰ ਪਾ ਦਿਓ।
ਮਾੜਾ ਪਾਓ ਮਿੱਟੀ ਵੀ।
ਚੱਲ ਜਾਣਾ, ਹੋ ਜਾਣਾ ਫਿਰ।
ਥੋੜ੍ਹਾ ਗੋਹਾ ਵੀ ਸੁੱਟ ਦੇਈਂ ਹੋਰ। ਪਿਲਾਓ ਪਹਿਲਾਂ ਠੰਡਾ ਸਾਰਿਆਂ ਨੂੰ, ਫਿਰ ਜਾਲੇ ਖੜ੍ਹੇ ਆ ਬੰਦੇ ਸਾਰੇ ਜਾਣ ਲਈ। ਉੱਥੇ ਹੱਥ ਧੋ ਲਓ ਸਾਰੇ, ਬਿਸ਼ਪ ਸਾਹਿਬ ਜੀ। ਤੁਸੀਂ ਤੇ ਹੱਥ ਧੋ ਕੇ ਤਾਂ ਫਿਰ ਕੋਲਡ ਡਰਿੰਕ ਲਿਆਂਦੀ, ਸਮਾਨ ਲਿਆਂਦਾ ਖਾਣ ਲਈ।